ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਸਰਾਵਾਂ, ਸਰਾਵਾਂ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ। ਢਿੱਲਵਾਂ ਕਲਾਂ ਤੋਂ ਸੜਕ ਸਿੱਧੀ ਸਰਾਵਾਂ ਨੂੰ ਆਉਂਦੀ ਹੈ ਤੇ ਉਸ ਸੜਕ ਦੇ ਉੱਤੇ ਰਸਤੇ ਦੇ ਵਿੱਚ ਖੇਤਾਂ 'ਚ ਬਾਈ ਜੀ ਦਾ ਘਰ, ਜਿੱਥੇ ਅੱਜ ਇਹ ਵੀਡੀਓ ਬਣਾ ਰਹੇ ਹਾਂ। ਇਹ ਬਾਈ ਵੀ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੋ ਨਗ ਹੈ, ਜਿਹਦੇ 'ਚ ਇਹ ਗਾਂ ਤਾਂ ਹਜੇ ਇਹ ਮੰਨਾਂਗੇ ਵੀ ਕੁਝ ਮਿੰਟ ਪਹਿਲਾਂ ਹੀ ਸੂਈ ਹੈ, ਤੁਹਾਨੂੰ ਅੰਦਾਜ਼ਾ ਵੀ ਹੁੰਦਾ ਹੋਣਾ, ਹਜੇ ਸੂ ਕੇ ਹੀ ਹਟੀ ਹੈ। ਵੱਡੇ ਕੱਦ ਕਾਠ ਦੀ ਪੂਰੀ ਉੱਚੀ ਲੰਬੀ ਵਹਿੜ, ਇਹ ਤਾਜੀ ਸੂਈ ਵੀ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਹਵਾਨਾ ਭਰਿਆ ਹੀ ਦੇਖੋਗੇ ਕਿਉਂਕਿ ਹਜੇ ਬੱਚਾ ਉੱਠਣ ਨਹੀਂ ਲੱਗਾ ਤੇ ਦੁੱਧ ਹਜੇ ਦਾ ਕੱਢਿਆ ਨਹੀਂ। ਜੋ ਜਿੰਨਾ ਵੀ ਦੁੱਧ ਇਹਨੇ ਲਾਇਆ ਉਹ ਕਰਮ ਵਾਲੀ ਦਾ ਹਵਾਨੇ ਦੇ ਵਿੱਚ ਹੀ ਹੈ। ਇੱਕ ਗਾਂ ਗੱਭਣ ਖੜੀ ਹੈ, ਸ਼ੁਰੂਆਤ ਗੱਭਣ ਤੋਂ ਕਰਦੇ ਹਾਂ, ਉਦੋਂ ਬਾਅਦ ਤੁਹਾਨੂੰ ਤਾਜੀ ਸੂਈ ਗਾਂ ਦਿਖਾ ਦਿਆਂਗੇ। ਸੋ ਪਸ਼ੂ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਨਾਲ ਖਰੀਦਣਾ ਹੋਊਗਾ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸ਼ੁਰੂਆਤ ਇਸ ਗਾਂ ਤੋਂ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸੋ ਵੀਰੇ।
ਸਤਿ ਸ਼੍ਰੀ ਅਕਾਲ ਜੀ। ਜਗਦੀਸ਼ ਸਿੰਘ ਜੀ।
ਜਗਦੀਸ਼ ਬਾਈ, ਦੋ ਗਾਵਾਂ ਦਿਖਾ ਰਹੇ ਹਾਂ ਅੱਜ ਆਪਾਂ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਪਹਿਲੇ ਨੰਬਰ ਵਾਲਾ?
ਦੂਜਾ ਸੂਆ ਜੀ।
ਦਿਨ ਕਿੰਨੇ ਲਊ?
ਇੱਕ ਹਫ਼ਤਾ ਬਾਕੀ ਹੈ ਜੀ।
ਰੇਟ ਫੋਨ ਤੇ ਰਹਿਣਾ?
ਹਾਂਜੀ ਹਾਂਜੀ, ਰੇਟ ਫੋਨ ਤੇ ਕਰਾਂਗੇ ਜੀ।
ਖੋਲੀ ਬਈ। ਤੋ ਦੱਸੋ ਰੇਟ ਇਹਦਾ ਫੋਨ ਤੇ ਹੀ ਹੈ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਇੱਕ ਹਫਤਾ ਹਜੇ ਇਹਦਾ ਬਾਕੀ ਹੈ ਸੂਣ ਦੇ ਵਿੱਚ। ਸੂਆ ਇਹਦਾ ਬਾਈ ਦੱਸਦਾ ਵੀ ਦੂਜਾ। ਰੇਟ ਕਈ ਭਰਾਵਾਂ ਨੇ ਪੁੱਛਣਾ ਜਾਂ ਸੋਚਣਾ ਵੀ ਮੈਂ ਕੁਐਸਚਨ ਵੀ ਨਹੀਂ ਕੀਤਾ ਤੇ ਪਹਿਲਾਂ ਹੀ ਕਹਿਤਾ ਵੀ ਰੇਟ ਫੋਨ ਤੇ ਰਹੂਗਾ, ਕਿਉਂਕਿ ਜਦੋਂ ਵੀਡੀਓ ਬਣਾਉਣ ਲੱਗਦੇ ਆ ਉਦੋਂ ਇਸ ਵਿਸ਼ੇ ਤੇ ਗੱਲਬਾਤ ਹੁੰਦੀ ਹੈ ਤੇ ਕੁਛ ਕੁ ਭਰਾਵਾਂ ਦਾ ਜਿਹੜਾ ਵਪਾਰ ਦਾ ਕੰਮ ਹੈ ਉਹਦੇ 'ਚ ਕਈ ਵਾਰ ਕੁਛ ਪਰਦੇ ਵੀ ਹੁੰਦੇ ਆ, ਉਹਦੇ ਕਰਕੇ ਰੇਟ ਜਿਹੜਾ ਉਹ ਫੋਨ ਦੇ ਉੱਤੇ ਰੱਖਿਆ ਹੋਇਆ। ਹਜੇ ਦਿਨ ਲੈਂਦੀ ਹੈ ਗਾਂ ਸੂਣ ਦੇ ਵਿੱਚ। ਸੂਆ ਇਹਦਾ ਬਾਈ ਦੱਸਦੇ ਆ ਵੀ ਦੂਜਾ ਹੈ, ਥਣ ਇਹਦੇ ਹੱਥੀਂ ਚੁਆਈ ਵਾਲੇ ਹੈ। ਹਵਾਨਾ ਤੁਸੀਂ ਦੇਖੋ ਹਜੇ ਪੂਰਾ ਇਹਨੇ ਭਰਨਾ ਕਿਉਂਕਿ ਹਜੇ ਟਾਈਮ ਇਹਦਾ ਬਾਕੀ ਹੈ। ਇਹਦੇ ਸਿੰਗ ਦਾਗੇ ਹੋਏ ਆ ਪਰ ਬਹਿਣੀ ਵਾਲੇ ਪਾਸੇ ਦੀ ਸਿੰਗ ਦੀ ਫੋਟ ਫੁੱਟੀ ਹੋਈ ਹੈ। ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦੂੰਗਾ। ਢਾਂਚਾ ਤੁਹਾਡੇ ਸਾਹਮਣੇ ਕਲੀਅਰ ਤੁਹਾਨੂੰ ਇਸ ਟਾਈਮ ਦਿਸ ਰਿਹਾ। ਇਹ ਤਾਂ ਦੋਸਤੋ ਸਿੰਗ ਇਸ ਸਾਈਡ ਤੇ ਜਿਹੜੀ ਫੋਟ ਫੁੱਟੀ ਹੈ, ਦੂਜਾ ਸਿੰਗ ਬਿਲਕੁਲ ਦਾਗਿਆ ਹੋਇਆ, ਇਹ ਵੀ ਦਾਗਣ ਤੋਂ ਬਾਅਦ ਚ ਹੀ ਫੁੱਟਿਆ। ਥਣ ਮੈਂ ਦੱਸਿਆ ਸੀ ਵੀ ਇਹਦੇ ਹੱਥੀਂ ਚੁਆਈ ਵਾਲੇ, ਉਹ ਵੀ ਤੁਸੀਂ ਇੱਥੋਂ ਦੇਖੋ। ਸੋ ਇਹ ਪਹਿਲੇ ਨੰਬਰ ਤੇ ਗਾਂ ਦੇਖੋ ਜਿਹੜੀ ਗੱਭਣ, ਚੰਗਾ ਢਾਂਚਾ ਦੋਸਤੋ ਗਾਂ ਦਾ। ਹਵਾਨਾ ਵੀ ਤੁਸੀਂ ਦੇਖੋ ਬਾਈ, ਪੂਛ ਫੜੀ ਇਹਦੀ ਮੜੀ, ਸਪੇਸ ਹਵਾਨੇ ਚੋਂ ਉਵੇਂ ਦਿਸਦੀ ਹੈ ਹਜੇ, ਘੱਟ ਵਾਲਾ ਹਵਾਨਾ ਹੈ। ਪਹਿਲੇ ਨੰਬਰ ਤੇ ਇੱਕ ਬਿਲਕੁਲ ਤਾਜੀ ਸੂਈ। ਜਗਦੀਸ਼, ਕਿੰਨਵਾਂ ਸੂਆ ਸੂਈ ਬਾਈ?
ਦੂਜਾ ਸੂਆ ਸੂਈ ਹੈ ਬਾਈ ਜੀ।
ਬੱਚਾ ਬੱਚਾ ਦਿੱਤਾ ਨੇ?
ਹਾਂਜੀ ਹਾਂਜੀ, ਬੱਚੇ ਨੂੰ ਜਨਮ ਦਿੱਤਾ ਜੀ।
ਠੀਕ ਹੈ, ਸੂਈ ਨੂੰ ਤਾਂ ਅਜੇ ਕੁਝ ਮਿੰਟ ਹੀ ਹੋਏ ਲੱਗਦੇ।
ਹਾਂਜੀ ਹਾਂਜੀ, ਦਸ ਪੰਦਰਾਂ ਮਿੰਟ ਹੋਏ ਜੀ।
ਠੀਕ ਹੈ, ਤੋਰ ਕੇ ਇਹਨੂੰ। ਸੋ ਦੋਸਤੋ ਦੂਜਾ ਸੂਆ, ਦਸ ਤੋਂ ਪੰਦਰਾਂ ਮਿੰਟ ਹਜੇ ਬਾਈ ਕਹਿੰਦਾ ਹੋਏ ਆ ਸੂਈ ਨੂੰ। ਵੈਸੇ ਦਿਸਦਾ ਵੀ ਹੈ ਕਿਉਂਕਿ ਬੱਚਾ ਹਜੇ ਉੱਠੂਗਾ, ਇਹਨੂੰ ਹਜੇ ਸਾਫ਼ ਕਰ ਰਹੀ ਹੈ। ਹਾਲਾਂਕਿ ਜਦੋਂ ਮੈਂ ਆਇਆ ਪੱਠੇ ਬਾਈ ਨੇ ਪਾਤੇ ਸੀ ਤੇ ਪੱਠੇ ਵੀ ਇਹਨੇ ਖਾਣੇ ਸ਼ੁਰੂ ਕਰਤੇ ਸੀ। ਵੱਡੇ ਕੱਦ ਕਾਠ ਦੀ ਇਹ ਗਾਂ ਦੋਸਤੋ, ਪੂਰੀ ਵੱਡੀ, ਜਿੰਨੀ ਕੁ ਤੁਸੀਂ ਸੋਚ ਸਕਦੇ ਹੋ ਉਨੀ ਵੱਡੀ ਹੈ।
ਇੱਕ ਵਾਰ ਤਾਜ਼ੀ ਸੂਈ ਹੈ, ਬੱਚਾ ਪੇਟ ਚੋਂ ਨਿਕਲਿਆ, ਉਹਦੇ ਨਾਲ ਥੋੜਾ ਪਸ਼ੂ ਕਿਰਾਂ ਪੇਟ ਜਿਹਾ ਇਕੱਠਾ ਕਰ ਜਾਂਦਾ। ਹਵਾਨਾ ਫਿਟਿੰਗ ਵਾਲਾ ਹੈ। ਹਾਈਟ ਲੈਂਥ ਦਾ ਅੰਦਾਜ਼ਾ ਲਾਓ ਕਰਮਾਂ ਵਾਲੀ ਦਾ। ਮੈਂ ਜਿਵੇਂ ਦੱਸਿਆ ਸੀ ਵੀ ਜਿੰਨੀ ਕੁ ਵੱਡੀ ਤੁਸੀਂ ਸੋਚ ਸਕਦੇ ਹੋ ਉਨੀ ਵੱਡੀ ਸੋਚ ਲਿਓ, ਓਡੀ ਵੱਡੀ ਇਹ ਹੈਗੀ ਹੈ। ਲੈ ਚੱਲ ਬਈ ਅੰਦਰ। ਹਜੇ ਜੇਰ ਵਗੈਰਾ ਇਹਦੀ ਪੈਣੀ ਹੈ, ਕਿਉਂਕਿ ਹੁਣ ਬਾਈ ਹੋਰੀ ਇਹਨੂੰ ਪਾਣੀ ਪੂਣੀ ਪਿਆਉਣਗੇ, ਉਸ ਤੋਂ ਬਾਅਦ 'ਚ ਬੈਠੂਗੀ ਤੇ ਜਦੋਂ ਬੈਠੂਗੀ ਤੇ ਫੇਰ ਹੀ ਜੇਰ ਇਹਨੇ ਸਿੱਟਣੀ ਹੈ। ਕੇਰਾਂ ਇਸ ਤਰ੍ਹਾਂ ਹੀ ਤੁਹਾਨੂੰ ਕੜੀ ਜਿਹੀ ਦਿਖਾਉਣੀ ਹੈ, ਕਿਉਂਕਿ ਇਹ ਤਾਜ਼ੀ ਸੂਈ ਹੈ, ਹੁਣੇ ਸੂ ਕੇ ਹਟੀ ਹੈ। ਸੋ ਇਹ ਦੋ ਗਾਵਾਂ ਦੋਸਤੋ ਅੱਜ ਦੀ ਵੀਡੀਓ 'ਚ ਬਾਈ ਕੋਲ ਵਿਕਰੀ ਵਾਲੀਆਂ ਸੀ ਤੇ ਦੋਨੇ ਹੀ ਤੁਹਾਨੂੰ ਦਿਖਾਤੀਆਂ। ਬਾਕੀ ਤਸੱਲੀ ਤੁਸੀਂ ਕਰੋ ਜੇ ਆ ਕੇ ਜਿਹੜਾ ਪਸ਼ੂ ਖਰੀਦਣਾ ਚਾਹੋ। ਇਹਦੇ ਥਣ ਤੁਹਾਨੂੰ ਥੋੜਾ ਨੇੜੇ ਤੋਂ ਦਿਖਾ ਦਿੰਦਾ ਬਾਈ, ਪੂਛ ਫੜੀ ਰੱਖੀ ਮਾਰੇ। ਸੋ ਇਹਦਾ ਤੁਸੀਂ ਹਵਾਨਾ ਦੇਖੋ ਕਰਮਾਂ ਵਾਲੀ ਦਾ, ਬੜਾ ਸੋਹਣਾ ਤਿਆਰ ਹੈ। ਇਦਾਂ ਦੇ ਥਣ ਹੈ, ਹਜੇ ਇਹ ਤਾਜ਼ੀ ਸੂਈ ਤੁਹਾਨੂੰ ਦਿਖਾ ਰਹੇ, ਪੂਰਾ ਫਿਟਿੰਗ ਵਾਲਾ ਹਵਾਨਾ ਇਹਦਾ। ਸੋ ਇਹਨੇ ਬੱਚੇ ਨੂੰ ਜਨਮ ਦਿੱਤਾ। ਬੱਚੇ ਨੂੰ ਜਨਮ ਦੇਣ ਕਰਕੇ ਹੁਣ ਇਹਨੂੰ ਭੁੱਖ ਵੀ ਲੱਗੀ ਹੈ ਤੇ ਪੱਠੇ ਵੀ ਖਾ ਰਹੀ ਹੈ। ਤੇ ਉਸ ਤੋਂ ਬਾਅਦ ਚ ਜਦੋਂ ਦੁੱਧ ਬਾਈ ਹੋਰੀ ਛੱਡ ਦੋ ਬਾਈ, ਥੋੜਾ ਬਹੁਤਾ ਇਹਦਾ ਕੱਢ ਦੇਣਗੇ, ਫਿਰ ਇਹ ਰਿਲੈਕਸ ਹੋ ਕੇ ਬੈਠੂਗੀ ਤੇ ਫਿਰ ਇਹਦੀ ਜੇਰ ਪੈ ਜਾਣੀ। ਸੋ ਬਾਕੀ ਤੁਸੀਂ ਜੇਰ ਦੀ ਵੀਡੀਓ ਬਾਈ ਤੋਂ ਮੰਗਾ ਸਕਦੇ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।